ਨੂੰ ਲੈ ਕੇ ਜਿੱਥੇ ਕਿ ਮਹਿਜ ਕਹਿ ਸਕਦੇ ਹਾਂ ਕਿ ਇੱਕ ਦਿਨ ਦਾ ਜੋ ਸਮਾਂ ਰਹਿ ਚੁੱਕਿਆ ਹੈ ਭਲਕੇ ਨੂੰ ਜੋ ਆ ਸਵੇਰੇ 7 ਵਜੇ ਤੋਂ ਜਿਹੜੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਵੋਟ ਪੋਲ ਹੋਣੀ ਹੈਗੀ ਆ, ਤਾਂ ਉਸ ਤੋਂ ਪਹਿਲਾਂ ਅੱਜ ਅਸੀਂ ਮੌਜੂਦ ਹੈਗੇ ਆ ਸਰੂਪ ਰਾਣੀ ਕਾਲਜ ਵਿਖੇ, ਜੋ ਜਿੱਥੇ ਕਿ ਸਟਰੋਂਗ ਰੂਮ ਬਣਿਆ ਸਾਊਥ ਏਰੀਆ ਦਾ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਜਿਨ੍ਹਾਂ ਦੀਆਂ ਡਿਊਟੀਆਂ ਕੱਲ ਲੱਗਣੀਆਂ ਹੈਗੀਆਂ, ਤਾਂ ਸਾਰੇ ਹੀ ਜੋ ਸਰਕਾਰੀ ਨੌਕਰੀ ਨਾਲ ਤਾਲੁਕ ਰੱਖਦੇ ਜੋ ਮੁਲਾਜ਼ਮ ਹੈਗੇ ਨੇ ਇੱਥੇ ਪਹੁੰਚੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਭਲਕੇ ਸਵੇਰੇ 7 ਵਜੇ ਦੇ ਕਰੀਬ ਜੋ VOTING ਸ਼ੁਰੂ ਹੋਣੀ ਆ, ਤਾਂ ਵੋਟ ਪੋਲ ਕਰਨ ਵਾਸਤੇ ਜੋ ਸ਼ਹਿਰ ਵਾਸੀਆਂ ਨੇ ਉੱਥੇ ਪਹੁੰਚਣਾ ਹੈਗਾ। ਤਾਂ ਉਸ ਤੋਂ ਪਹਿਲਾਂ ਅੱਜ ਇਸ ਸਟਰੋਂਗ ਰੂਮ ਤੋਂ ਕੁਝ ਹੀ ਸਮੇਂ ਤੱਕ ਜੋ EVM machines ਹੈਗੀਆਂ ਨੇ, ਕਿਉਂਕਿ EVM machine ਜੋ ਨੇ ਇੱਥੇ ਪਹੁੰਚ ਚੁੱਕੀਆਂ ਨੇ, ਤਾਂ ਅੱਜ ਥੋੜੀ ਹੀ ਦੇਰ ਬਾਅਦ ਜੋ EVM machine ਜੋ ਆ ਵੱਖ-ਵੱਖ ਬੂਥਾਂ ਦੇ ਉੱਤੇ ਉਹ ਜੋ ਹੈ ਇੱਥੋਂ ਰਵਾਨਾ ਕੀਤੀਆਂ ਜਾਣਗੀਆਂ। ਤਾਂ ਜਿਹੜੀਆਂ ਰਵਾਨਗੀ ਜਿਹੜੀ ਮਸ਼ੀਨਾਂ ਦੀ ਹੋਣੀ ਹੈਗੀ ਆ ਉਹ ਹੋਣੀ ਆ, ਉਸ ਰਵਾਨਗੀ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਜੋ ADC ਸਾਹਿਬ ਮੌਕੇ ਤੇ ਮੌਜੂਦ ਹੋਣਗੇ ਤੇ ਨਾਲ ਦੀ ਨਾਲ ਉਹਨਾਂ ਦੇ ਨਾਲ ਜੋ ਹੋਰ ਵੀ ਜਿਹੜੇ ਅਫਸਰ ਸਾਹਿਬਾਨ ਹੈਗੇ ਨੇ ਉਹ ਵੀ ਇੱਥੇ ਮੌਜੂਦ ਹੋਣਗੇ। ਤਾਂ ਇੱਥੋਂ ਦੀ ਜਿਹੜੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਇੱਥੋਂ ਰਵਾਨਾ ਕਰਕੇ, EVM machines ਰਵਾਨਾ ਕਰਕੇ ਉਸ ਤੋਂ ਬਾਅਦ ਵੱਖ-ਵੱਖ ਬੂਥਾਂ ਦੇ ਉੱਤੇ ਜਿਹੜੀਆਂ ਮਸ਼ੀਨਾਂ ਪਹੁੰਚਣੀਆਂ ਨੇ। ਤਾਂ ਕੱਲ VOTING ਤੋਂ ਬਾਅਦ, ਕਿਉਂਕਿ ਜਿਸ ਤਰੀਕੇ ਨਾਲ ਸਵੇਰੇ 7 ਵਜੇ ਨਾਲ ਵੋਟ ਸ਼ੁਰੂ ਹੋਣੀ ਹੈ, ਵੋਟ ਪੈਣੀ, ਤਾਂ 7 ਵਜੇ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਵੋਟ ਪੋਲ ਹੋਣੀ ਹੈ, ਤਾਂ ਵੋਟ ਪੋਲ ਹੋਣ ਤੋਂ ਬਾਅਦ ਫਿਰ ਤੋਂ ਜਿਹੜੀਆਂ ਮਸ਼ੀਨਾਂ ਇਸੇ ਜਗ੍ਹਾ ਤੇ ਸਾਊਥ ਏਰੀਆ ਦੀ ਜਿਹੜੀਆਂ ਮਸ਼ੀਨਸ ਹੈਗੀਆਂ, EVM machines ਹੈਗੀਆਂ, ਫਿਰ ਤੋਂ ਇਸੇ ਜਗ੍ਹਾ ਦੇ ਉੱਤੇ ਆ ਕੇ ਜੋ ਉਹਨਾਂ ਨੂੰ ਰੱਖਿਆ ਜਾਏਗਾ। ਜੇ ਕਹਿ ਸਕਦੇ ਹਾਂ ਕਿ ਪੁਖਤਾ ਪ੍ਰਬੰਧ ਫੋਰਸ ਵੱਲੋਂ ਵੀ ਪ੍ਰੋਪਰ ਕੀਤੇ ਗਏ ਨੇ। 2650 ਦੇ ਕਰੀਬ, 2632 33 ਦੇ ਕਰੀਬ ਜੋ ਅਧਿਕਾਰੀ ਨੇ, ਜੋ ਫੋਰਸਿਸ ਹੈਗੀਆਂ ਨੇ ਤੈਨਾਤ ਕੀਤੀਆਂ ਗਈਆਂ ਹੈਗੀਆਂ ਨੇ। ਪੰਜਾਬ ਪੁਲਿਸ ਤੋਂ ਇਲਾਵਾ ਹੋਰ ਵੀ ਜਿਹੜੀ ਕੰਪਨੀਆਂ ਹੈਗੀਆਂ ਨੇ ਫੋਰਸਿਸ ਦੀਆਂ, ਉਹ ਵੀ ਇੱਥੇ ਤੈਨਾਤ ਹੈਗੀਆਂ ਨੇ। ਤਾਂ ਉਹਨਾਂ ਦੀ ਵੀ ਨਿਗਰਾਨੀ ਹੇਠ ਜਿਹੜੀ EVM machines ਹੈਗੀਆਂ ਇੱਥੋਂ ਭੇਜੀਆਂ ਜਾਣਗੀਆਂ। ਤਾਂ ਇਹ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਰੂਪ ਰਾਣੀ ਕਾਲਜ ਤੋਂ। ਤਾਂ ਕੁਝ ਹੀ ਸਮੇਂ ਦੇ ਵਿੱਚ, ਮਹਿਜ ਬਹੁਤ ਹੀ ਘੱਟ ਸਮੇਂ ਦੇ ਵਿੱਚ ਹੁਣ ਜੋ ਇੱਥੋਂ ਦੀ ਮਸ਼ੀਨਾਂ ਰਵਾਨਾ ਜੋ ਇੱਥੋਂ ਕੀਤੀ ਜਾਣਗੀਆਂ। ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਹਾਲਾਂਕਿ ਇਸ ਸਾਰੀ ਜੋ ਜਾਣਕਾਰੀ ਆ ਸਾਨੂੰ ਹੋਰ ਵੀ ਵਾਧਾ ਕਰਨ ਵਾਸਤੇ ਜੋ DC ਸਾਹਿਬ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਫੋਰਸ ਦੀ ਗੱਲ ਕਰੀਏ ਤਾਂ ਫੋਰਸ ਵੀ ਬੜੇ ਵੱਡੇ ਪੱਧਰ ਦੇ ਉੱਤੇ ਅੱਜ ਇੱਥੇ ਲਗਾਈ ਗਈ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਆਪਾਂ ਇੱਕ ਵਾਰ ਤੁਹਾਨੂੰ ਉਧਰ ਨੂੰ ਵੀ ਚੱਲ ਕੇ ਜ਼ਰੂਰ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਵੱਖ-ਵੱਖ ਕੰਪਨੀਆਂ ਜੋ ਅੱਜ ਤਾਇਨਾਤ ਕੀਤੀਆਂ ਗਈਆਂ ਨੇ। ਤਾਂ ਉੱਥੋਂ ਦੀਆਂ ਵੀ ਤਸਵੀਰਾਂ ਹੈਗੇ ਨੇ। ਹਾਲਾਂਕਿ ਕਈ ਵਾਰ ਹੁੰਦਾ ਹੈ ਜਾਂਦੀ ਹੈ ਕਿ ਈਵੀਐਮ ਮਸ਼ੀਨਜ਼ ਨੂੰ ਲੈ ਕੇ ਕਿ ਕੋਈ ਘਪਲੇਬਾਜ਼ੀ ਨਾ ਹੋਵੇ ਜਾਂ ਇਹ ਚੀਜ਼ਾਂ ਨਾ ਹੋਣ, ਤਾਂ ਉੱਥੇ ਹੀ ਜਿੱਦਾਂ ਕਿ ਡੀਸੀ ਸਾਹਿਬ ਨੇ ਵੀ ਇਸ ਵਾਰ ਕਿਹਾ ਸੀਗਾ ਕਿ ਜਿੱਥੋਂ ਵੀ ਮਸ਼ੀਨਜ਼ ਜਾਣਗੀਆਂ, ਈਵੀਐਮ ਮਸ਼ੀਨਜ਼ ਜਿੱਥੇ ਵੀ ਜਾਣਗੀਆਂ, ਤਾਂ ਉਹਨਾਂ ਗੱਡੀਆਂ ਦੇ ਵਿੱਚ ਟਰੈਕਿੰਗ ਸਿਸਟਮ ਲੱਗਾ ਹੋਊਗਾ। ਤਾਂ ਅੱਜ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਜਿੱਥੇ ਵੀ ਮਸ਼ੀਨਾਂ ਜਾਣਗੀਆਂ ਤਾਂ ਟਰੈਕਿੰਗ ਸਿਸਟਮ ਦੇ ਨਾਲ ਨਾਲ ਜੋ ਬੂਥ ਪੋਲਿੰਗ ਆਬਜ਼ਰਵਰ ਹੈਗੇ ਨੇ, ਉਹ ਵੀ ਇੱਥੇ ਮੌਜੂਦ ਹੋਣਗੇ। ਨਾਲ ਏਡੀਸੀ ਸਾਹਿਬ ਵੀ ਜੋ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਦੀ ਨਿਗਰਾਨੀ ਹੇਠ ਇਹ ਮਸ਼ੀਨਾਂ ਇੱਥੋਂ ਜਾਣੀਆਂ ਹੈਗੀਆਂ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਸਾਰੇ ਉਹ ਸਰਕਾਰੀ ਜਾਂ ਕਹਿ ਸਕਦੇ ਆ ਕਿ ਅਧਿਕਾਰੀ ਨੇ ਜਿਨ੍ਹਾਂ ਦੀ ਡਿਊਟੀਆਂ ਜੋ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ ਨੇ ਵੱਖ-ਵੱਖ ਬੂਥਾਂ ਦੇ, ਤਾਂ ਸਟੇਸ਼ਨ ਦੇ ਉੱਤੇ ਜੋ ਕਹਿ ਸਕਦੇ ਆ ਕਿ ਇਹਨਾਂ ਨੇ ਉੱਥੇ ਖੜਨਾ ਆ, ਤਾਂ ਸਟਰੋਂਗ ਰੂਮ ਤੋਂ ਇੱਥੋਂ ਦੀਆਂ ਇਹਨਾਂ ਦੀਆਂ ਡਿਊਟੀਆਂ ਲੱਗ ਕੇ ਜੋ ਵੱਖ-ਵੱਖ ਪੋਲਿੰਗ ਸਟੇਸ਼ਨ ਦੇ ਉੱਤੇ ਜਾਣਗੇ, ਤਾਂ ਪੋਲਿੰਗ ਸਟੇਸ਼ਨ ਬੂਥ ਦੇ ਉੱਤੇ ਜਾਣਗੇ। ਤਾਂ ਇਹ ਤਸਵੀਰਾਂ ਖਾਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕੁਝ ਹੀ ਸਮੇਂ ਦੇ ਵਿੱਚ ਜੋ ਏਡੀਸੀ ਸਾਹਿਬ ਨੇ ਜਾਂ ਡੀਸੀ ਸਾਹਿਬ ਨੇ, ਉਹਨਾਂ ਦੀ ਨਿਗਰਾਨੀ ਹੇਠ ਇਹ ਮਸ਼ੀਨਸ ਤੋਂ ਭੇਜੀਆਂ ਜਾਣਗੀਆਂ। ਤਾਂ ਇਹ ਸਾਰੇ ਤੁਸੀਂ ਵੇਖ ਸਕਦੇ ਹੋ ਕਿ ਪੁਖਤਾ ਜੋ ਅੱਜ ਕੱਲ ਦੇ VOTING ਡੇ ਨੂੰ ਲੈ ਕੇ ਜੋ ਤਿਆਰੀ ਆ ਇੱਥੇ ਕਰ ਲਿੱਤੀ ਗਈ ਆ। ਹੈਲਪ ਡੈਸਕ ਬਣਾਏ ਗਏ ਨੇ ਕਿ ਜਿਨ੍ਹਾਂ ਨੂੰ ਕੋਈ ਜਾਣਕਾਰੀ ਬਾਰੇ ਨਹੀਂ ਪਤਾ ਲੱਗਦਾ ਕਿ ਉਹਨਾਂ ਦੀ ਡਿਊਟੀ ਕਿੱਥੇ ਲੱਗਣੀ ਆ, ਤਾਂ ਇਹਨਾਂ ਜਗ੍ਹਾਵਾਂ ਤੇ ਜਾ ਕੇ ਜ਼ਰੂਰ ਉਹ ਆਪਣੀ ਡਿਊਟੀ ਬਾਰੇ ਪੁੱਛ ਸਕਦੇ ਨੇ। ਤਾਂ ਉੱਥੇ ਹੀ ਇਹ ਤੁਸੀਂ ਵੇਖ ਸਕਦੇ ਹੋ, ਇੱਧਰ ਵੀ ਆਪਣੇ ਸਹਿਯੋਗੀ ਨੂੰ ਕਹਾਂਗੇ ਇੱਕ ਵਾਰੀ ਜ਼ਰੂਰ ਤਸਵੀਰ ਬਾਹਰ ਦੀ ਵੀ ਦਿਖਾਈ ਜਾਵੇ ਕਿ ਜਿੱਥੇ ਫੋਰਸ ਵੀ ਤੈਨਾਤ ਹੈਗੀ ਆ, ਨਾਲ ਦੀ ਨਾਲ ਜੋ ਐਡੀਸ਼ਨਲ ਕਮਿਸ਼ਨਰ ਹੈਗੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਉੱਥੇ ਹੀ ਇੱਧਰਲੀ ਤਰਫਾ ਹੀ ਮੈਂ ਦਿਖਾਣੀ ਚਾਹੂੰਗਾ ਤਸਵੀਰ ਕਿ ਜਿਹੜੀ ਫੋਰਸਿਸ ਨੇ, ਵੱਖ-ਵੱਖ ਫੋਰਸਿਸ ਜੋ ਇੱਥੇ ਤੈਨਾਤ ਹੈਗੀਆਂ ਨੇ, ਤਾਂ ਕਿਤੇ ਨਾ ਕਿਤੇ ਥੋੜੀ ਹੀ ਦੇਰ ਦੇ ਵਿੱਚ ਹੁਣ ਇਹਨਾਂ ਮਸ਼ੀਨਾਂ ਨੂੰ ਇੱਥੋਂ ਰਵਾਨਾ ਕੀਤਾ ਜਾਏਗਾ ਤੇ ਜਿੱਥੇ ਰਵਾਨਾ ਕੀਤਾ ਜਾਏਗਾ, ਜਿਹੜੇ ਜਿਹੜੇ ਬੂਥ ਤੇ ਰਵਾਨਾ ਕੀਤਾ ਜਾਏਗਾ, ਉਸ ਗੱਡੀ ਦੇ ਵਿੱਚ ਵੀ ਟਰੈਕਿੰਗ ਸਿਸਟਮ ਲੱਗਾ ਹੋਊਗਾ, ਜਿਹੜੀ ਸਾਰੀ ਜਾਣਕਾਰੀ ਜੋ ਚੋਣ ਕਮਿਸ਼ਨ ਆ ਉਹਨਾਂ ਤੱਕ ਪਹੁੰਚਦੀ ਜਾਏਗੀ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।